ਇਹ ਕਈ ਕਹਿੰਦੀ ਓਵਰਡੋਜ਼, ਕਾਹਦੇ ਨਾਲ ਓਵਰਡੋਜ਼? ਤੇ ਕਦੀ ਪੋਸਟਮਾਰਟਮ ਕੀਤਾ ਕਿਸੇ ਦਾ? ਦੱਸ ਦਿੰਦੇ ਇਹਨਾਂ ਨੇ ਕਿਸੇ ਵੀ ਨਸ਼ਈ ਦਾ ਇੱਕ ਵੀ ਪੋਸਟਮਾਰਟਮ ਕੀਤਾ ਹੋਵੇ ਤਾਂ। ਪੋਸਟਮਾਰਟਮ ਤੋਂ ਬਗੈਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਇਹਨੂੰ ਓਵਰਡੋਜ਼ ਹੋ ਗਈ? ਓਵਰਡੋਜ਼ ਦਾ ਮਤਲਬ ਕੀ ਹੋਇਆ?
ਅਖਬਾਰਾਂ ਝੂਠ ਬੋਲਦੀਆਂ?
100%, 100% ਝੂਠ ਬੋਲਦੀਆਂ ਨੇ। ਕਿਹੜੀ ਓਵਰਡੋਜ਼ ਹੈ, ਮੈਨੂੰ ਦੱਸੋ ਸਹੀ। ਓਵਰਡੋਜ਼ ਦਾ ਕ੍ਰਾਈਟੇਰੀਆ ਕੀ ਹੈ? ਜਦੋਂ ਆਪਾਂ ਕਹਿੰਦੇ ਪੋਇਜ਼ਨਿੰਗ ਦੇ ਨਾਲ ਕੋਈ ਬਹੁਤ ਬੰਦਾ ਮਰ ਗਿਆ, ਜਦੋਂ ਆਪਾਂ ਮੈਡੀਕਲ ਲੀਗਲ ਕਰਦੇ ਹਾਂ, ਜਿੰਨੀ ਦੇਰ ਤੱਕ ਉਹ ਪੋਇਜ਼ਨਿੰਗ ਜਿਹੜੀ ਹੈਗੀ ਆ ਤੁਹਾਡੇ ਬਾਡੀ ਦੇ ਵਿੱਚ, ਜਦੋਂ ਆਪਾਂ ਪੋਸਟਮਾਰਟਮ ਕਰਨ ਤੋਂ ਬਾਅਦ ਉਹਦੀ ਹਿਸਟੋਪੈਥੋਲੋਜੀ ਤੇ ਨਾਲ ਉਹਦੀ ਜਿਹੜੀ ਬਾਇਓਕੈਮਿਸਟਰੀ ਜਿਹੜੀ ਹੈਗੀ ਉਹ ਨਹੀਂ ਕਰਦੇ, ਤੁਸੀਂ ਬਾਡੀ ਦੇ ਫਲੂਇਡ ਨੂੰ ਚੈੱਕ ਨਹੀਂ ਕਰਦੇ, ਤੁਸੀਂ ਬਾਡੀ ਦੇ ਔਰ ਟਿਸ਼ੂ ਨੂੰ ਚੈੱਕ ਨਹੀਂ ਕਰਦੇ, ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਪੋਇਜ਼ਨਿੰਗ ਹੋ ਗਈ? ਤੁਰੇ ਜਾਂਦੇ ਥੋੜ੍ਹੀ ਪੋਇਜ਼ਨਿੰਗ ਹੋ ਜਾਂਦੀ ਹੈ ਇੱਥੇ। ਐਵੇਂ ਲੋਕਾਂ ਨੂੰ ਬੇਵਕੂਫ ਬਣਾਇਆ ਹੋਇਆ। ਅਸੀਂ ਇੰਨਾ ਚਿੱਟਾ ਫੜ ਲਿਆ ਜੀ, ਅਸੀਂ ਉਹ ਫੜ ਲਿਆ ਜੀ, ਉਹ ਫੜ ਲਿਆ, ਇੰਨੇ ਕਰੋੜ ਦਾ ਫੜ ਲਿਆ ਜੀ, ਉੱਥੋਂ ਫੜ ਲਿਆ, ਉੱਥੋਂ ਫੜ ਲਿਆ, ਐਵੇਂ।
ਅੱਛਾ, ਜਿਹੜੇ ਨਸ਼ੇੜੀ ਨੇ, ਆਪਾਂ ਦੇਖਦੇ ਹਾਂ ਕਿ ਇੰਜੈਕਸ਼ਨ ਟੰਗੇ ਹੁੰਦੇ ਨੇ, ਮੌਤ ਹੋ ਜਾਂਦੀ ਹੈ, ਕੀ ਉਹ ਦਵਾਈ ਹੈ ਜਾਂ ਦਵਾਈ ਨਸ਼ਾ?
ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਇਹਨਾਂ ਨੇ ਵਿਜੇ ਜੀ, ਜਿਹੜਾ ਰੌਲਾ ਇਸ ਗੱਲ ਦਾ ਹੈਗਾ ਕਿ ਇਹ ਜਿਹੜੀ ਇੰਜੈਕਸ਼ਨ ਫਾਰਮ ਦੇ ਵਿੱਚ ਨਾ, ਇਹ ਸਾਰਿਆਂ ਨੂੰ ਪਤਾ, ਜਿਵੇਂ ਆਪਾਂ ਕੋਈ ਬੰਦਾ ਬਿਮਾਰ ਹੁੰਦਾ, ਉਹ ਕਹਿੰਦਾ ਮੇਰਾ ਛੇਤੀ ਨਾਲ ਹੀ ਬੁਖਾਰ ਉਤਰ ਜਾਵੇ, ਮੈਂ ਛੇਤੀ ਨਾਲ ਮੇਰੀ ਦਰਦ ਹੋ ਜਾਵੇ, ਮੈਨੂੰ ਟੀਕਾ ਲਾ ਦਿਓ ਜੀ। ਇਹਨਾਂ ਦਾ ਵੀ ਇਹੀ ਹਾਲ ਹੈ ਅਸਲ 'ਚ। ਇਹ ਜਿਹੜੀਆਂ ਗੋਲੀਆਂ, ਕੈਪਸੂਲਸ ਜਾਂ ਜੋ ਵੀ ਹੋਰ ਲੈਂਦੇ ਸੀਗੇ ਪਾਊਡਰ ਫਾਰਮ ਦੇ ਵਿੱਚ, ਇਹ ਜਿਹੜਾ ਪਹਿਲਾਂ ਘੋਲ ਘੋਲ ਕੇ ਜਾਂ ਸਮੈਲ ਕਰਕੇ ਲੈਂਦੇ ਸੀ, ਇਹਨਾਂ ਨੂੰ ਲੱਗਣ ਲੱਗਦਾ ਸ਼ਾਇਦ ਇਹਦਾ ਅਸਰ ਬਹੁਤ ਲੇਟ ਹੋਏਗਾ, ਆਪਾਂ ਸਿੱਧਾ ਹੀ ਲਾਉਂਦੇ ਹਾਂ ਟੀਕਾ। ਉਹ ਉਹੀ ਗੋਲੀਆਂ, ਕੈਪਸੂਲਸ ਜਾਂ ਉਹ ਚਿੱਟਾ ਜਿਹੜਾ ਪਾਊਡਰ ਹੈਗਾ, ਉਹਨੂੰ ਘੋਲ ਘੋਲ ਕੇ ਤੇ ਸਿੱਧਾ ਹੀ ਨਸ ਦੇ ਵਿੱਚ ਲਾ ਲੈਂਦੇ ਆ। ਇਸੇ ਕਰਕੇ ਮਰਦੇ ਪਏ ਆ। ਮੈਂ ਬੜੀ ਵਾਰੀ ਪਹਿਲਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੇ ਕੋਲ ਅਸੀਂ ਜਦੋਂ ਟੀਕਾ ਲਾਉਂਦੇ ਹਾਂ ਡਾਕਟਰਸ, ਕੁਛ ਸਾਡੀਆਂ ਜਿਹੜੇ ਹੈਗੇ ਨੇ ਇੰਜੈਕਸ਼ਨਸ ਇਸ ਤਰ੍ਹਾਂ ਦੇ ਹੈਗੇ ਜਿਹਨਾਂ ਨੂੰ ਬਿਲਕੁਲ ਸਲੋ ਸਲੋ ਲਗਾਉਣਾ ਹੁੰਦਾ, ਜਿਹਦੇ 'ਚ ਕੰਪੋਸਟ ਦੀ ਆਪਾਂ ਖਾਸ ਕਰਕੇ ਗੱਲ ਕਰਦੇ ਹਾਂ। ਕੰਪੋਸਟ ਦਾ ਟੀਕਾ ਜੇ ਤੁਸੀਂ ਸਿੱਧਾ ਹੀ ਲਾ ਲਓ ਨਾ, ਤਾਂ ਉਹਦੇ ਮਰ ਗਿਆ ਬੰਦਾ, ਉਹਦੇ ਕਿਹੜਾ ਨਸ਼ਾ ਹੋ ਗਿਆ ਉਸ ਵਿੱਚ? ਭਾਵੇਂ ਠੀਕ ਹੈ ਉਹ ਵੀ ਉਸੇ ਖਾਤੇ 'ਚ ਆਉਂਦਾ, ਲੇਕਿਨ ਇੱਕ ਡਿਫਰੈਂਟ ਫਾਰਮ ਹੈਗੀ ਹੈ। ਸੋ ਇਸ ਕਰਕੇ ਉਹਨੂੰ ਲਾਉਣ ਦਾ ਇੱਕ ਤਰੀਕਾ ਹੈਗਾ। ਇਹ ਜਿਹੜੇ ਮਰ ਰਹੇ ਨੇ, ਇਹ ਓਵਰਡੋਜ਼ ਨਹੀਂ ਹੈ ਬੇਸਿਕਲੀ। ਇਹ ਹੈਗਾ ਕਿ ਇਹਨਾਂ ਨੇ ਜਿਸ ਢੰਗ ਦੇ ਨਾਲ ਟੀਕੇ ਬਣਾਏ ਜਾਂਦੇ ਨੇ, ਉਹ ਟੀਕੇ ਨਹੀਂ ਹੈਗੇ। ਇਹ ਇਹਦਾ ਰਾ ਫਾਰਮ ਹੈ, ਸਿੱਧਾ ਹੀ ਸਿੱਧਾ ਹੀ ਤੁਸੀਂ ਕਿਸੇ ਜਿਹੜਾ ਹੈਗਾ ਜਦੋਂ ਤੁਸੀਂ ਨਾੜ ਦੇ ਵਿੱਚ ਲਾ ਦੇਣਾ, ਉਸ ਨੂੰ ਟੀਕੇ ਨੂੰ ਲਾਉਣ ਦਾ ਤਰੀਕਾ ਤੇ ਵਿੱਚ ਜਿਹੜੀ ਦਵਾਈ ਉਹਨਾਂ ਨੇ ਪਾਈ ਹੈ ਸਿੱਧਾ ਪਾਊਡਰ, ਉਹ ਉਸ ਫਾਰਮ ਦੇ ਵਿੱਚ ਨਹੀਂ ਹੈਗਾ। ਇਹ ਸੋਚਦੇ ਨੇ ਸ਼ਾਇਦ ਬਈ ਅਸੀਂ ਐਂ ਕਰਕੇ ਉਹਨੂੰ ਪੀਸ ਲਿਆ, ਵਿੱਚ ਪਾਣੀ ਪਾ ਲਿਆ ਤੇ ਘੋਲ ਕੇ ਲਾਤਾ ਤੇ ਅਸੀਂ ਸਰ ਗਿਆ ਨਾ।
ਕੋਈ ਕ੍ਰਾਈਟੇਰੀਆ ਤਾਂ ਹੁੰਦਾ ਨਾ ਵੀ ਕਿੰਨੀਆਂ ਗੋਲੀਆਂ ਘੋਲ ਕੇ ਪਾਈਆਂ ਕਿ ਵਿਅਕਤੀ ਦੀ ਮੌਤ ਹੋ ਜਾਂਦੀ ਹੈ।
ਦੋ ਵੱਖਰੇ ਵੱਖਰੇ ਵੱਖਰਾ ਪਾਰਟ ਨੇ। ਇੱਕ ਤਾਂ ਹੈਗਾ ਕਿ ਉਹਦੀ ਕਿੰਨੀ ਕੁਆਂਟੀਟੀ ਹੋਣੀ ਚਾਹੀਦੀ, ਇੱਕ ਹੈਗਾ ਵੀ ਉਹਦਾ ਤਰੀਕਾ ਕੀ ਹੈ। ਜੇ ਤੁਸੀਂ ਕੋਈ ਚੀਜ਼ ਜਿਹੜੀ ਹੈਗੀ ਹੈ ਸਿੱਧੀ ਵਿੱਚ ਫਸਾ ਦਿਓਗੇ, ਇੱਕ ਤਾਂ ਤੁਸੀਂ ਬਹੁਤ ਸਿੱਧਾ ਲਾਓਗੇ ਤਾਂ ਚਾਂਸਸ ਇਹ ਹੁੰਦੇ ਨੇ ਕਿ ਉਹ ਇਫੈਕਟ ਕਰੇਗਾ ਤੁਹਾਨੂੰ ਇੱਕਦਮ।
ਤਰੀਕਾ ਗਲਤ ਹੋ ਗਿਆ।
ਇੱਕ ਤਾਂ ਤਰੀਕਾ ਗਲਤ ਹੋ ਗਿਆ। ਦੂਸਰਾ ਇਹ ਹੈਗਾ ਕਿ ਉਹ ਉਹਦੀ ਰਫ ਫਾਰਮ ਹੁੰਦੀ ਹੈ, ਰਾ ਫਾਰਮ ਹੁੰਦੀ ਹੈ। ਉਹ ਕਿਤੇ ਵੀ ਆ ਜਿਹੜੇ ਕਲੌਟ ਆਪਾਂ ਕਹਿੰਦੇ ਆ ਬ੍ਰੇਨ 'ਚ ਬਣ ਗਿਆ, ਕਲੌਟ ਆਪਾਂ ਕਹਿੰਦੇ ਆ ਹਾਰਟ 'ਚ ਬਣ ਗਿਆ, ਇਹ ਕੋਈ ਐਡਾ ਵੱਡਾ ਕਲੌਟ ਥੋੜ੍ਹੀ ਹੁੰਦਾ, ਛੋਟੇ ਛੋਟੇ ਜਿਹੇ ਤਾਂ ਹੁੰਦੇ, ਛੋਟੀ ਕਿੰਨੀ ਕੁ ਨਾੜੀ ਹੁੰਦੀ ਹੈ ਉਹਦੇ 'ਚ। ਸੋ ਮੇਰਾ ਕਹਿਣ ਦਾ ਮਤਲਬ ਅਗਰ ਤੁਸੀਂ ਉਹੀ ਘੋਲ ਕੇ ਸਿੱਧਾ ਹੀ ਵਿੱਚ ਠੋਕ ਲਿਆ ਮੋਟੀ ਸੂਈ ਦੇ ਨਾਲ, ਤਾਂ ਉਹਦੇ ਸਿੱਧਾ ਜਾ ਕੇ ਵੈਸੇ ਵੀ ਕਿਸੇ ਵੀ ਸਿਸਟਮ ਨੂੰ ਬਲੌਕ ਕਰ ਸਕਦਾ ਤੁਹਾਡੇ ਨੂੰ।
ਅੱਛਾ, ਹੁਣ ਗੱਲ ਕਰੀਏ ਕਿ ਜਦੋਂ ਨਸ਼ਾ ਫੜਿਆ ਜਾਂਦਾ, ਪੁਲਿਸ ਵਾਲੇ ਨਸ਼ਾ ਫੜ ਲੈਂਦੇ ਨੇ, ਉਸ ਨੂੰ ਸਰਕਾਰੀ ਕੋਟੇ ਵਿੱਚ ਜਮ੍ਹਾਂ ਕਰਵਾਉਣਾ ਹੁੰਦਾ ਹੈ। ਉਹ ਜਮ੍ਹਾਂ ਕਿੱਥੇ ਹੁੰਦਾ ਤੇ ਉਸ ਨਸ਼ੇ ਦਾ ਹੁੰਦਾ ਕੀ ਹੈ ਜੇ ਕੋਈ ਪੁਲਿਸ ਵਾਲਾ ਫੜ ਲੈਂਦਾ?
ਨਹੀਂ, ਦੇਖੋ, ਇਸ ਤਰ੍ਹਾਂ ਹੁੰਦਾ ਹੈ ਕਿ ਇਹ ਤਾਂ ਪੁਲਿਸ ਦਾ ਇੱਕ ਕ੍ਰਾਈਟੇਰੀਆ ਬਣਿਆ ਹੋਇਆ ਨਾ ਵੀ ਪੁਲਿਸ ਕੋਈ ਵੀ ਚੀਜ਼ ਜਿਹੜੀ ਬਰਾਮਦ ਕਰਦੀ ਹੈ, ਉਹ ਉਹਨਾਂ ਦੀ ਇਨਵੈਂਟਰੀ ਬਣਦੀ ਹੈ। ਉਹ ਇਨਵੈਂਟਰੀ ਜਿਹੜੀ ਹੈਗੀ ਆ, ਉਹਨਾਂ ਨੂੰ ਕੋਰਟ 'ਚ ਦੱਸਣੀ ਪੈਂਦੀ ਹੈ। ਫਿਰ ਉਹਨਾਂ ਦਾ ਜਿਹੜਾ ਮਾਲਖਾਨਾ ਹੁੰਦਾ, ਉਹਦੇ 'ਚ ਪਈ ਹੁੰਦੀ ਆ। ਉਹ ਵਿੱਚ ਇਹਨਾਂ ਦੀ ਤਾਂ ਮਾਲਖਾਨਾ ਜਿਹੜਾ ਹੈਗਾ, ਉਹ ਸਿਉਂਕ ਹੀ ਖਾ ਜਾਂਦੀ ਹੈ।